ਪਰਿਵਾਰ ਦੇ ਵਿੱਚ ਕੌਣ ਕੌਣ ਹੋਰ ਹੈ? ਨਹੀਂ ਕੋਈ
ਹੋਰ ਹੈ ਕੋਈ ਨਹੀਂ, ਇਕੱਲਾ ਹੀ ਹੈ।
ਅੱਛਾ। ਵਿਆਹ ਨਹੀਂ ਕਰਵਾਇਆ ਸੀ ਜੀ?
ਵਿਆਹ ਕਰਾਇਆ ਤਾਂ ਪੰਜ ਮੁੰਡੇ ਤੇ।
ਹਾਂ।
ਪੰਜੇ ਰੱਬ ਲੈ ਗਿਆ।
ਉਹ ਵਾਹਿਗੁਰੂ।
ਇਕੱਲਾ ਰਹਿ ਗਿਆ।
ਅੱਛਾ।
ਜਿੱਦਾਂ ਦਿੱਤੇ ਉਦਾਂ ਹੀ ਲੈ ਗਿਆ।
ਬੇਬੇ ਬਾਪੂ ਜੀ ਕਿੱਥੇ ਬੇਬੇ?
ਹੈ?
ਬੇਬੇ।
ਬੇਬੇ ਬੂਬੇ ਸਭ ਚਲੇ ਗਈਆਂ।
ਉਹ ਵਾਹਿਗੁਰੂ ਵਾਹਿਗੁਰੂ।
ਬਹੂਆਂ ਦੀਆਂ ਤੈਨੂੰ ਵੀ ਚਲੇ ਗਈਆਂ।
ਤੁਹਾਡੇ ਤਾਂ ਵੈਸੇ ਹੀ, ਤੁਹਾਡੇ ਤਾਂ ਪੈਰੀ ਹੱਥ ਲਾਉਣ ਨੂੰ ਦਿਲ ਕਰਦਾ ਬਾਪੂ ਜੀ, ਤੁਸੀਂ ਗੁਰੂ ਨਾਨਕ ਦੇ ਕੀਰਤੀ ਸਿੱਖੋ ਜੀ।
ਹੋਰ ਬਹੁਤ ਲਾਣਾ ਤਾ ਜੀ ਤੇ ਪਹਿਲਾਂ।
ਹਾਂ। ਅੱਛਾ, ਯਾਦ ਆਉਂਦੀ ਬਾਪੂ ਜੀ ਉਹਨਾਂ ਦੀ?
ਹਾਂ, ਯਾਦ ਤਾਂ ਬਾਤ ਸੁਪਨੇ ਚ ਵੀ ਆਉਂਦੇ ਆ।